ਸਰਕਾਰ ਵੱਲੋਂ ਨਸ਼ਾਤ ਫੀਡਿੰਗ ਨਸ਼ਾ ਤੋਂ ਦੂਰ ਰਣ ਦੇ ਲਈ ਖੇਡਾਂ ਕਰਵਾਈਆਂ ਜਾ ਰਹੀਆਂ ਨੇ ਇਹ ਖੇਡ ਮੇਲੇ ਹੁਣ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਕਰਵਾਏ ਜਾ ਰਹੇ ਨੇ ਜੇਕਰ ਖੇਡ ਮੇਲੇ ਦੀ ਪ੍ਰਸ਼ਾਸਨ anumati ਦੇ ਕੇ ਬਾਅਦ ਵਿੱਚ ਆਪ ਹੀ ਖੇਡ ਮੇਲੇ ਨੂੰ ਬੰਦ ਕਰਵਾ ਦੇਵੇ ਤਾਂ ਪੰਚਾਇਤ ਅਤੇ ਖੇਡ ਪ੍ਰੇਮੀਾਂ ਤੇ ਕੀ ਭਿੱਤੇਗੀ ਇਹ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਮਾਮਲਾ ਨਾਬਾ ਬਲਾਕ ਦੇ ਪਿੰਡ ਰਾਇਮਲ ਮਾਜਰੇ ਤੋਂ ਸਾਹਮਣੇ ਆਇਆ ਜਿੱਥੇ ਪਿੰਡ ਦੇ ਸਰਪੰਚ ਅਤੇ ਖੇਡ ਕਬੱਡੀ ਮੇਲੇ ਦੇ ਪ੍ਰਧਾਨ ਵੱਲੋਂ ਮਾਰਕੀਟ ਕਮੇਟੀ ਦੇ ਚੇਅਰਮੈਨ ਤੇ આરોਪ ਲਗਾਏ ਗਏ ਹਨ ਕੀ ਪੁਲਿਸ ਪ੍ਰਸ਼ਾਸਨ ਵੱਲੋਂ ਚੇਅਰਮੈਨ ਦੀ ਸ਼ਾਤੇ ਕਬੱਡੀ ਮੇਲਾ ਰੁਕਵਾਇਆ ਗਿਆ ਹੈ ਤਾਜੀ ਹੁਣ ਸਾਡੇ ਜਿਹੜਾ ਪਾਸਟ ਉਠਾਣਾ ਉਹ ਤਾਂ ਮੈਨੂੰ ਲੱਗਦਾ ਧਰਨਿਆਂ ਦੇ ਸਿਰਤੀ ਚੱਲੂਗਾ ਪੈਸੇ ਜੋ ਸਭ ਇੰਨੇ ਕਿ ਮਜਬੂਰ ਨੇ ਜੀ ਉਹਨਾਂ ਨੂੰ ਆਪਣੀ ਨਾ ਤਾਂ ਪਾਵਰ ਦਾ ਪਤਾ ਲੱਗਣ ਦੇ ਰਹੇ ਨੇ ਨਾ ਉਹਨਾਂ ਨੂੰ ਆਪਣੇ ਹਿਸਾਬ ਨਾਲ ਕੰਮ ਕਰਨ ਦੇ ਰਹੇ ਨੇ ਸਾਡੇ ਲਈ ਪ੍ਰਸ਼ਾਸਨ ਦਾ ਪੂਰਾ ਸਾਨੂੰ ਸਹਿਯੋਗ ਸੀਗਾ 508 ਥਾਣਾ ਐਸਐਚਓ ਸਾਹਿਬ ਨੇ ਸਾਨੂੰ ਕਿਹਾ ਸੀਗਾ ਵੀ ਤਿਆਰੀਆਂ ਰੱਬ ਨੂੰ ਤੇਰਾ ਟੂਰਨਾਮੈਂਟ ਕਰਾਓ ਤੁਸੀਂ ਆਪਣਾ ਸਾਡੇ ਕੋਲੇ 3 ਦਿਨ ਦੀ ਪਰਮਿਸ਼ਨ ਸੀਗੀ 15 16 17 ਦਾ 508 ਥਾਣੇ ਨੂੰ ਆ ਕੇ ਐਜੇਨ ਸਾਹਿਬ ਵੱਲੋਂ ਪਰਮਿਸ਼ਨ ਥਾਣੇ ਨੂੰ ਆ ਗਈ ਸੀਗੀ ਇਹਨਾਂ ਨੇ ਸਾਨੂੰ ਅਲਾਓ ਕਰਤਾ ਸੀਗਾ ਵੀ ਤੁਸੀਂ ਟੂਰਨਾਮੈਂਟ ਕਰੋ ਸਵੇਰੇ 508 ਥਾਣੇ ਦੇ ਮੁਲਾਜ਼ਮ ਮੌਜੂਦ ਸੀਗੇ ਜਦੋਂ ਅਸੀਂ ਸਟੇਜ ਵਗੈਰਾ ਸਾਰਾ ਪ੍ਰਬੰਧ ਅਸੀਂ ਨੇ ਸਟਾਰਟ ਕੀਤਾ ਕਰਨ ਤੋਂ ਬਾਅਦ ਸਰ ਘੱਟ ਟਾਈਮ ਘੱਟ ਸੀਗਾ ਵੱਧ ਖਰਚਾ ਦੇਖੀ ਅਸੀਂ ਤਿਆਰੀਆਂ ਕਰਾਈਆਂ ਨੇ ਜਿਹਨੂੰ 5 ਦਿਨਾਂ ਤੇ ਉਹਨੂੰ 10000 ਦਿੱਤਾ ਮਾਪੇ 9 ਵਜੇ ਸਟਾਰਟ ਕਰਿਆ ਸੀਗਾ 12 ਵਜੇ ਨੂੰ ਸਾਰਾ ਕੁਝ ਤਿਆਰ ਕਰਕੇ ਸਟੇਜ ਵਗੈਰਾ ਜਦੋਂ ਖੇਡਾਂ ਸਟਾਰਟ ਕਰਨੀਆਂ ਸੀ ਬੱਚੇ ਸਾਰੇ ਤਿਆਰ ਬਰ ਸੀਗੇ ਐਸ ਐਚਓ ਸਾਹਿਬ ਨੇ ਕਾਲ ਲਈ ਜੀ ਤੁਹਾਨੂੰ ਪ੍ਰਸ਼ਾਸਨ ਨੇ ਰੋਕਤਾ ਕਹਿੰਦੇ ਐਸ ਐਚਓ ਸਾਹਿਬ ਆਉਣਗੇ ਪਟਿਆਲੇ ਤੋਂ ਆਉਣਾ ਸੀਗਾ ਜੀ 2.5 ਘੰਟੇ ਹੋ ਗਏ ਅਜੇ ਤੱਕ ਕੋ ਨਹੀਂ ਆਇਆ ਤਾਂ ਜੀ ਪਰ ਐਸਐਚਓ ਸਾਹਿਬ ਦੇ ਕਹਿਣ ਤੇ ਲਾਈਆਂ ਸੀਗੀਆਂ ਤਾਂ ਸਾਡੇ ਨਾਲ ਖੇਡ ਹੋ ਗਿਆ ਕੋਠੇ ਚੜ੍ਹ ਕੇ ਪੌੜੀ ਚੱਕਤੀ ਪਹਿਲੇ ਚੜਾਤਾ ਫੇ ਪੌੜੀ ਚੱਕਤੀ ਜੀ ਹੁਣ ਕਹਿੰਦੇ ਖੇਡਾ ਰੋਕ ਲਓ ਮੈਂ ਲਿਖਤੀ ਜੇ ਥਾਣੇ ਵੀ ਰਿਪੋਰਟ ਦਿੱਤੀ ਹੋਈ ਆ ਕੁਝ ਪਿੰਡ ਦੇ ਸੀਗੇ ਸਾਡੇ ਨਾਲ ਦੇ ਹਾਰੇ ਹੋਏ ਰਾਤ ਨੂੰ ਸਰ ਉਰੇ ਹੁੱਲਰ ਬਾਜੀ ਕਰੀਆ ਟੈਂਟ ਪੱਟ ਕੇ ਲੈ ਟੈਂਟ ਪੱਟ ਕੇ ਹੀ ਲੈ ਗਏ ਜੀ ਉਰੋਂ ਸਾਡਾ ਮੈਂ ਸ਼ਾਮ ਜੇ ਨੂੰ ਉਰੇ ਟੈਂਟ ਲਵਾਇਆ ਸੀਗਾ ਰਾਤ ਨੂੰ ਆ ਕੇ 8-10 ਨਾਲ ਸੀਗੇ ਬਾਹਰੋਂ ਸ਼ਰਾਬੀ ਦਾਰੂ ਦਰੂ ਕੀਤੀ ਵੀ ਵਾਲੇ ਟੈਂਟੇ ਪੱਟ ਕੇ ਲੈ ਗਏ ਛੱਡ ਇਹ ਤਾਂ ਹੁਣ ਮਿਲ ਲਾ ਦੇ ਜੇ ਸਵੇਰੇ ਸਾਨੂੰ ਪਰਮਿਸ਼ਨ ਨਾ ਹੁੰਦੀ ਪੰਚਾਇਤ ਆ ਮੌਜੂਦਾ ਸਰਪੰਚਾ ਪੰਚਾਇਤ ਮੇਰੇ ਨਾਲ ਆ ਕੱਲੂ ਵੀ ਗਿੱਲੇ ਸੀ ਬੋਲੀ ਕਰਾਉਣੀ ਆ ਸ਼ਾਮ ਲਾੜਦੀ ਆ ਤਾਂ ਕੱਲੂ ਉਹ ਵੀ ਦੱਬ ਲੈਣਗੇ ਆ ਕੇ ਇਹਦਾ ਜਾਂ ਤਾਂ ਸਾਨੂੰ ਇਹ ਕਹਿ ਦੇਣਾ ਸੀ ਉਹ ਸਰਪੰਚੀ ਦੇ ਦੇਣੇ ਇਹਨਾਂ ਨੂੰ ਸਾਡੇ ਨੂੰ ਮੂਰੇ ਪੱਲਾ ਅੱਡ ਲੈਣ ਵੀ ਸਾਤ ਤੁਸੀਂ ਸਰਪੰਚੀ ਜੜੀ ਨਹੀਂ ਜਾਂਦੀ ਮੈਂ ਪੱਲੇ ਪਾ ਦਿੰਦਾ ਇਹਨਾਂ ਦੇ ਲੈ ਲੈਣਾ ਪਰ ਆ ਤਾਂ ਕੋਈ ਗੱਲ ਨਹੀਂ ਹੋਈਗੀ ਕਿਹੜਾ ਰੋਕਣੇ ਨੇ ਜੇ ਕੋਈ ਨਿੱਜੀ ਹੈਗੀ ਟੱਕਰ ਮਾਰਨ ਮੇਰੇ 'ਚ ਜਨਰਤ ਮੈਂ ਇੱਥੇ ਹੀ ਰਹਿਣਾ ਮੇਰੇ ਨਾਲ ਉਹ ਕਰਨ ਆ ਬਠਿੰਡਾ ਕਪੂਰਥਲਾ ਪਤਾ ਨਹੀਂ 12 12 14 14 ਸਵਾਲ ਦੇ ਜਵਾਬ ਨੇ ਬੱਚਾਂ ਦੀ ਲੜਕੀ ਆਏ ਨੇ ਇਹ ਇਹ ਕਿਵੇਂ ਜਾਣਗੇ ਇਹ ਨਸ਼ੇ ਰੋਕਣ ਵਾਸਤੇ ਮੁੱਢਾ ਭਵਿੱਖਾ ਬੱਚਿਆਂ ਦਾ ਇਹ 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 ਹੁਣ ਇਹੀ ਨਹੀਂ ਵਿਚਾਰੇ ਹੋ ਰਹੇ ਇੰਨਾ ਜ਼ਿਆਦਾ ਹੋ ਘਰ ਹੁਣ ਵੀ ਪੁੱਛ ਰਹੇ ਨੇ ਅੰਕਲ ਸਟਾਰਟ ਹੋਊਗਾ ਅੰਕਲ ਸਟਾਰਟ ਹੋਊਗਾ ਇਹਨਾਂ ਦੀਆਂ ਭਾਵਨਾਵਾਂ ਜਦ ਤੱਕ ਰੋਡ ਬੰਦ ਰੱਖੋਗੇ ਫਿਰ ਬੰਦ ਸਰ ਅੱਧਾ ਘੰਟਾ ਵੇਟ ਕਰ ਰਿਹਾ ਮੈਂ ਟੂਰਨਾਮੈਂਟ ਸਟਾਰਟ ਕਰ ਰਿਹਾ ਸਾਨੂੰ ਰੋਕਣਗੇ ਹੋ ਸਕਦਾ ਵੀ ਸਾਨੂੰ ਜੇਲ੍ਹ ਵੀ ਲੈ ਕੇ ਜਾਣ ਪਰ ਮੇਰੇ ਜਿਹੜੇ ਮੇਰਾ ਨਕਰ ਮੇਰਾ ਪਿੰਡ ਮੇਰੇ ਨਾਲ ਆ ਉਸ ਤੋਂ ਬਾਅਦ ਚ ਅਸੀਂ ਕਾਲ ਕਰਤੀ ਮੈਂ ਬਾਹਰੋਂ ਬੱਸ ਸਟੈਂਡ ਮੇਨ ਜਿਹੜਾ ਛੋਟਾ ਯੰਤਰ ਮੰਤਰ ਕਹਿੰਦੇ ਨੇ ਉਹ ਰੋਡ ਅਸੀਂ ਬਾਹਰੋਂ ਅਮਲੋ ਨਾਪਾ ਸਰਹੰਦਾ ਬਾਹਰੋਂ ਮੇਨ ਚੌਂਕ ਚ ਇਹ ਤਿੰਨੇ ਚਾਰੇ ਰੋਡ ਬਲੌਕ ਕਰਾਂਗੇ ਮੇਰਾ ਨਾਮ ਜਸਪ੍ਰੀ ਤਾਂ ਮੈਂ ਕਲੱਬ ਦਾ ਪ੍ਰਧਾਨ ਹਾਂ ਕੀ ਕਾਰਨ ਆ ਜਿਹੜਾ ਹੈਗਾ ਟੂਰਨਾਮੈਂਟ ਬੰਦ ਹੋਇਆ ਇਹ ਕਾਰਨ ਸਾਡੇ ਇੱਥੇ ਇੱਕ ਚੇਅਰਮੈਨ ਆ ਜੀ ਮਾਰਕੀਟ ਕਮੇਟੀ ਦਾ ਦੀਪਾ ਰਾਮਗੜ ਉਹਨੇ ਲਗਾਤਾਰ ਐਸਐਚਓ ਤੇ ਦਬਾਅ ਬਣਾਇਆ ਹੋਇਆ ਉਹ ਕਹਿੰਦੇ ਵੀ ਇਹਨਾਂ ਦਾ ਟੂਰਨਾਮੈਂਟ ਨਹੀਂ ਹੋਣ ਦੇਣਾ ਟੂਰਨਾਮੈਂਟ ਬੰਦ ਕਰਵਾਓ ਜਿਵੇਂ ਮਰਜ਼ੀ ਕਰਵਾਓ ਜੀ ਕਾਰਨ ਕਾਰਨ ਵੱਸ ਵੀ ਇਹ ਹੀ ਹੋ ਸਕਦਾ ਹੁਣ ਤਾਂ ਵੀ ਬੱਚਿਆਂ ਨੂੰ ਨਸ਼ਿਆਂ ਤੇ ਲਾ ਦੋ ਵੀ ਬੱਚਿਆਂ ਨੂੰ ਸਿੱਧੇ ਰਸਤੇ ਨਾ ਤੋਰੋ ਇਹ ਹੀ ਕਾਰਨ ਆ ਜੀ ਹੁਣ ਖੇਡਾਂ ਹੁੰਦੀਆਂ ਨੇ ਜਿਹੜੀਆਂ ਤਾਂ ਸਾਰਿਆਂ ਦੀਆਂ ਸਾਂਝੀਆਂ ਨੇ ਜੀ ਕੋਈ ਵੀ ਆ ਕੇ ਨਾ ਚ ਹਿੱਸਾ ਲੈ ਸਕਦਾ ਕਾਰਨ ਤਾਂ ਫਿਰ ਹੁਣ ਇਹੀ ਨਿਕਲਦਾ ਵੀ ਜਵਾਕਾਂ ਨੂੰ ਨਸ਼ਿਆਂ ਤੇ ਲਾ ਦੋ ਵੀ ਇਹਨਾਂ ਨੂੰ ਖੇਡਾਂ ਬਲਣਾ ਤੋਰੋ ਕਿੱਥੋਂ ਕਿੱਥੋਂ ਆਈ ਨੇ ਟੀਮਾਂ ਜਿਹੜੀ ਹੈਗੀ ਟੀਮਾਂ ਜਿਹੜੀਆਂ ਦੇਖ ਲਓ ਵੀ ਤੁਸੀਂ ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਹੈਗਾ ਜੀ ਜਿੱਥੋਂ ਟੀਮ ਨਹੀਂ ਆਈ ਹਰਿਆਣੇ ਤੱਕ ਦੀਆਂ ਟੀਮਾਂ ਆਈਆਂ ਮੈਨੇ ਕਪੂਰਥਲਾ ਮੋਕਾ ਲੁਧਿਆਣਾ ਫਿਰੋਜ਼ਪੁਰ ਤੱਕ ਦੀਆਂ ਟੀਮਾਂ ਆਈਆਂ ਮੈਨੇ ਇੱਕ ਪਾਸੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਬੱਚਿਆਂ ਨੂੰ ਖੇਡਾਂ ਨਾਲ ਜੋੜੋ ਪੰਜਾਬ ਨੂੰ ਖੁਸ਼ਹਾਲ ਬਣਾਓ ਦੂਜੇ ਪਾਸੇ ਏਡਾਂ ਬੰਦ ਕਰਵਾ ਰਿਹਾ ਜੀ ਏ ਹੁਣ ਗੱਲ ਕਿੱਧਰ ਨੂੰ ਜਾਂਦੀ ਆ ਇਹ ਤਾਂ ਹੁਣ ਸਮਾਂ ਹੀ ਦੱਸੂਗਾ ਜੀ ਜੇ ਇਥੋਂ ਸਾਡਾ ਇਨਸਾਫ ਨਾ ਹੋਇਆ ਤਾਂ ਅਸੀਂ ਬਾਹਰ ਸੌ ਜਾਵਾਂਗੇ ਤੁਸੀਂ ਧਰਨਾ ਇੱਥੇ ਲਾਇਆ ਹੋਇਆ ਫਿਰ ਤਾਂ ਹੀ ਲਾਇਆ ਤਾਂ ਧਰਨਾ ਲਾਉਣ ਦਾ ਕਾਰਨ ਇਹ ਹੀ ਆ ਜਦੋਂ ਸਾਨੂੰ ਪ੍ਰਸ਼ਾਸਨ ਨੇ ਕਹਿਤਾ ਵੀ ਸਾਰੀ ਬਾਈ ਜੀ ਸਾਡੇ ਕੋਲ ਸਟੇ ਨਾਪਾ ਕੋਰਟ ਦੀ ਸਟੇ ਐਸ ਡੀ ਐਮ ਮੈਡਮ ਦੀ ਪਰਮਿਸ਼ਨ ਸਾਰਾ ਜਿਹੜਾ ਵੀ ਹੋਇਆ ਸਾਨੂੰ ਐ ਸਚੋ ਪਾਸੋਂ ਨੇ ਕਰ ਲ ਕਿਹਾ ਵੀ ਤੁਸੀਂ ਆਪਣਾ ਟੂਰਨਾਮੈਂਟ ਕੱਲੂ ਸਟਾਰਟ ਕਰਵਾਓ ਹੁਣ ਮੌਕੇ ਤੇ ਆ ਕੇ ਜਦੋਂ ਸੀ ਸਾਰੀਆਂ ਤਿਆਰੀਆਂ ਕਰਤੀਆਂ ਹੁਣ ਕਹਿੰਦੇ ਟੂਰਨਾਮੈਂਟ ਬੰਦ ਕਰ ਦਿਓ ਜੀ ਸਾਡਾ ਸਾਰਾ ਖਰਚਾ ਹੋਇਆ ਵਾ ਸਾਰੇ ਖਿਡਾਰੀ ਵੀਰ ਦੂਰੋਂ ਦੂਰੋਂ ਖੇਡ ਪ੍ਰੇਮੀ ਪਹੁੰਚੇ ਬਨੇ ਵੀ ਬਹੁਤ ਨੁਕਸਾਨ ਹੋ ਗਿਆ ਜੀ ਫਸਟ ਨਾ 1.5 ਲੱਖ ਦੇ ਪ੍ਰਾਈਜ਼ ਨੇ ਜੀ ਸਾਰੇ ਤਕਰੀਬਨ 1.5 ਲੱਖ ਲਈ 5141 ਜੀ ਯਕੀਨਾਵਾ ਜੀ ਆਪਣਾ ਮਨਦੀਪ ਸਿੰਘ ਜੀ ਕਿੱਥੋਂ ਆਏ ਤੁਸੀਂ ਕਿੱਡੇ ਬਟੰਡੇ ਤੋਂ ਜੀ ਕੀ ਖੇਡਦੇ ਤੁਸੀਂ ਕਬੱਡੀ ਜੀ ਕੀ ਕਾਰਨ ਕਿ ਹੋਇਆ ਕੀ ਇੱਥੇ ਐਸਓਚੋ ਨਹੀਂ ਖੇਡਣ ਦਿੰਦਾ ਜੀ ਪਰ ਨਹੀਂ ਕੀ ਗੱਲ ਜੀ ਰਾਤ ਫੈਰਿੰਗ ਪੂਰੀ ਹੋ ਗਈ ਜੀ ਇੱਥੇ ਜੀ ਹਾਂ ਸਾਨੂੰ ਨਹੀਂ ਪਤਾ ਜੀ ਇਹ ਗੱਲ ਦਾ ਜੀ ਅਸੀਂ ਤਾਂ 15-1500 ਖਰਚਾ ਕਰਕੇ ਐਂਡੀਟੀ ਦੂਰੋ ਜੀ ਨੌ ਜਣੇ ਮੇਰੇ ਨਾਲ 10 ਜਣੇ ਨਾਲ ਆਏ ਜੀ ਅਸੀਂ ਹੁਣ ਕਿੱਥੋਂ ਦੇਵਾਂ ਖਰਚਾ ਜੀ ਕਿਹੜਾ ਬਲੇ ਤੜੇ ਘਰ ਹੁੰਦੇ ਕਬੱਡੀ ਦਾ ਕੋਈ ਤੜਾ ਘਰ ਹੁੰਦਾ ਜੀ ਕੋਈ ਕਿਦੋਂ ਮੰਗ ਕੱਲੋਂ ਕੋਈ ਕਿਦੋਂ ਮੰਗ ਕੱਲੋਂ 100-100 ਰੁਪਏ ਇਕੱਠਾ ਕਰਕੇ ਜਵਾਗ ਪੈ ਲੈ ਹੁੰਦੇ ਜੀ ਤੁਸੀਂ ਕਿਵੇਂ ਆਏ ਇੱਥੇ ਮਤਲਬ ਪੋਸਟਰ ਪਾਇਆ ਤੇ ਕੀ ਸੀ ਬਾਈ ਪੋਸਟਰ ਪਾਉਂਦੇ ਆਰੇ ਸਰ ਮੈਚ ਗੇਟ ਦਾ ਪਿਛਲੇ ਸਾਲ ਚਾਰੇ ਮੈਚ ਜਿੱਤੇ ਸੀ 50 ਕਿਲੋ ਦਾ ਸੈਮੀ ਮੈਚ ਆ ਰਹੇ ਸੀਗੇ ਕਾਰਨ ਕੀ ਆ ਕਿਉਂ ਨਹੀਂ ਖੇਡਣ ਦੇ ਬਾਈ ਐਚ ਐਚ ਐਸ ਐਚ ਨੇ ਕਿਹਾ ਕਿ ਸਾਨੂੰ ਇੰਨਾ ਪਤਾ ਨਹੀਂ ਕਾਰਨ ਕੀ ਆ ਸਾਨੂੰ ਮੈਚ ਹੁਣ ਕੈਨਸਲ ਕਰ ਰਿਆ ਤੇ ਆਉਣੇ ਬਈ ਯਾਰ ਤੇ ਆ ਖੇਡਣ ਆਉਣੇ ਆ ਯਾਰ ਹੁਣ ਨਸ਼ਾ ਪਤਾ ਕਰੀਂਦੇ ਜਵਾਕ ਨੂੰ ਵੀ ਬੈਠੇ ਬਿਲੇ ਹੁਣ ਜਵਾਕਾਂ ਨੂੰ ਲੈ ਕੇ ਆਉਣੇ ਚੰਗੇ ਕੰਮ ਯਾਰ ਖੇਡਣ ਹੁਣ ਦੂਲੇ ਮਿਟੇ ਹੋ ਗਏ ਉਹ ਟੂਰਨਾਮੈਂਟ ਕੈਨਸਲ ਕਰਾਉਂਦੇ ਬਈ ਯਾਰ ਹੁਣ ਬਾਈ ਅਨਸ਼ੂਨਾ ਮਜੀ ਸਿਨੇਮਾ 'ਪਰ ਬਣ ਸਕਦਾ ਕਰੂ ਤਲਾ ਤਾ ਆਇਆ ਰਾਤ ਦੇ ਜਿੱਥੇ ਮੈਚ ਨਹੀਂ ਕਰਾ ਰਹੇ ਜੀ ਸਾਨੂੰ ਕਰਾਇਤਾ ਜAVE ਜਾਂਦਾ ਇਹਨੇ ਮੈਚ ਕਰਾਓ ਜੀ ਹਾਂਜੀ ਕੀ ਖੇਡਦੇ ਹੋ ਤੁਸੀਂ ਕਬੱਡੀ ਕਬੱਡੀ ਸਾਨੂੰ ਜਿਹੜੀ ਟੀਮ ਆ ਜੀ ਸਾਨੂੰ ਐਂਟਰੀ ਕਰਕੇ ਸਾਡੇ ਮੈਚ ਕਰਾਓ ਜੀ ਫੂਰਤਲੇ ਤੋਂ ਆਂ ਜੀ ਰਾਤ ਦੇ ਅੱਛਾ ਕਿੰਨਾ ਕਰਾਇਆ ਲਾਕੇ ਆ ਤੁਸੀਂ ਇਹ ਸਾਡਾ 800 ਕਰਾਇਆ ਲੱਗਿਆ ਹੈ ਅੱਛਾ ਕਰਾਓ ਕਿਉਂ ਨਹੀਂ ਰੇ ਕੀ ਕਰਨਾ ਤੁਸੀਂ ਪੁੱਛਿਆ ਨਹੀਂ ਇੱਥੇ ਪਤਾ ਨਹੀਂ ਕਿਸੇ ਅਚੋ ਮਨਾ ਕਰ ਦਿੰਦੇ ਜੀ ਕੀ ਮੈਟਰ ਸੀਗਾ ਜਿਹੜਾ ਰੋਡ ਜਾਮ ਕੀਤਾ ਗਿਆ ਸੀ ਜੀ ਤੇ ਰੂੜ ਜਾਂ ਰੂੜ ਤੱਕ ਖੁੱਲਾਈ ਹੈ ਜੀ ਵੈਸੇ ਤਾਂ ਦਾ ਆਪ ਚ ਖੇਡਾਂ ਦਾ ਕਿਹੜਾ ਸੋਹਣੇ ਟੂਰਨਾਮੈਂਟ ਸੰਬੰਧੀ ਰੌਲਾ ਚੱਲਦਾ ਦੋ ਪਾਰਟੀਆਂ ਦਾ ਜੀ ਠੀਕ ਹੈ ਠੀਕ ਹੈ ਸਾਫ ਦਾ ਪਾਂਚੇ ਮੌਜੂਦਾ ਪੰਚਾਇਤ ਆ ਦੇ ਗਾ ਜਿਹੜੇ ਰੂਪ ਲਾਈ ਨੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਦੀ ਸਹਿਤ ਵੀ ਸਾਰਾ ਟੂਰਨਾਮੈਂਟ ਨਹੀਂ ਹੋਣ ਦਿੰਦੀ ਜਦੋਂ ਕਿ ਐਸਡਿੰਮ ਦੀ ਸਭ ਕੁਝ ਜਿਹੜੀ ਹੈਗੀ ਆ ਪਰਮਿਸ਼ਨ ਹੈਗੀ ਆ ਫਿਰ ਕਿਹਨਾਂ ਰਿਗਾਰਡਿੰਗ ਜੀ ਇਹਨਾਂ ਦੀ ਇਹਦਾ ਵੀ ਆਪਣਾ ਪਰਮਿਸ਼ਨ ਜੀ ਪਹਿਲਾਂ ਰਿਗਾਰਡਿੰਗ ਇਹਦਾ ਪਹਿਲਾਂ ਪਰਮਿਸ਼ਨ ਲਈ ਹੋਈ ਹੈ ਪਰ ਪਾਰਟੀ ਨੇ ਜਿਹੜੀ ਸਰਪੰਚ ਪਾਰਟੀ ਆ ਹੁਣ ਫਿਲਹਾਲ ਸੋਨ ਲੜਾਈ ਦਾ ਖਤਰਾ ਕਰ ਤੇ ਅਸੀਂ ਪਰਮਿਸ਼ਨ ਕੈਂਸਲ ਕਰਨ ਦੀ ਸਪੱਸ਼ਟ ਨਹੀਂ ਫਿਰ ਤੁਹਾਡੀ ਵੀ ਤਾਂ ਡਿਊਟੀ ਬਣਦੀ ਐ ਕਿਵੇਂ ਲੜਾਈ ਹੋਈ ਜਦ ਤੁਸੀਂ ਅਸੀਂ ਖੜੇ ਆਂ ਫਿਰ ਅਸੀਂ ਦੇਖੋ ਲਾਅ ਐਂਡ ਆਰਡਰ ਤੋਂ ਪ੍ਰੀਵੈਂਟਿਵ ਐਕਸ਼ਨ ਲੈਏ ਹੋਏ ਨਾ ਇਹਨਾਂ ਦੇ ਖਿਲਾਫ ਪਹਿਲੇ ਆਲਰੇਡੀ ਗਰਮੈਂਟਿਕਸ਼ਨ ਲੈਏ ਹੋਏ ਤਾਂ ਕਰਕੇ ਅਸੀਂ ਦੁਬਾਰਾ ਵੀ ਜੋ ਵੀ ਲਾਅ ਐਂਡ ਆਰਡਰ ਦਾ ਹੀ ਸਾਹਮਣਾ ਤਾਂ ਹੀ ਆਈ ਜਾ ਕਰ ਜਿਹੜੇ ਦੂਰੋਂ ਦੂਰੋਂ ਬੱਚੇ ਆਏ ਨੇ ਹਰਿਆਣਾ ਤੋਂ ਆਏ ਨੇ ਕਈ ਦੂਰੋਂ ਆਏ ਨੇ ਉਹਨਾਂ ਦਾ ਕੀ ਕਿਸੂ ਕਰਨਾ ਲਾਅ ਐਂਡ ਆਰਡਰ ਵੀ ਦੇਖਣਾ ਹੀ ਹੈ ਨਾ ਅਸੀਂ ਲਾਅ ਐਂਡ ਆਰਡਰ ਦੇ ਸਬੰਧ 'ਚ ਅਸੀਂ ਤਾਂ ਹੀ ਅਗਾਹ ਕਰ ਬੈਠੇ ਆਂ ਫਿਰ ਪਰਮਿਸ਼ਨ ਕਿਉਂ ਦਿੱਤੀ ਐ ਐਸਡੀ ਸਾ ਵੀ ਉਹਨਾਂ ਦੇ ਕਾਰਵਾਈ ਨਹੀਂ ਕਰਦੇ ਵੀ ਜਿਹੜਾ ਖਲਣ ਵਾਰੇ ਨੇ ਕੋਈ ਪਰਮਿਸ਼ਨ ਹੈਗੀ ਆ ਕਿਹਨਾਂ ਦੇ ਖਲਣ ਉਹਨਾਂ ਦੇ ਦੂਜੀ ਪਾਰਟੀ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ ਤੁਸੀਂ ਕਿਹਦੀ ਕਾਰਵਾਈ ਜੇ ਸਰਪੰਚ ਨੇ ਜਿਹੜੇ ਲਿਖ ਕੇ ਪਰਮਿਸ਼ਨ ਦਿੱਤੀ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ ਜੋ ਵੀ ਹੈਗਾ ਤੁਹਾਡੇ ਸਾਹਮਣੇ ਹੋ ਜੂਗਾ ਜੀ ਜੋ ਵੀ ਹੈਗਾ ਜਾਈ ਸਾਡੇ ਲਿਖ ਕੇ ਜੋ ਵੀ ਹੈਗਾ ਔਰ ਔਰ ਕੋਰ ਜਿਹੜੇ ਵੀ ਅਨੁਸਾਰ ਕਰ ਵੀ ਕਰਾਂਗੇ ਜੇ ਕੋਈ ਡਿਸਟਰਬ ਕਰੂਗਾ ਪ੍ਰੋਗਰਾਮ ਫਿਰ ਕੀ ਕਰਬੋ ਨਹੀਂ ਫਿਲਹਾਲ ਬ੍ਰਦਰ ਅਸੀਂ ਸਟੈਂਡ ਬਾਈ ਕਰਤਾ ਪ੍ਰੋਗਰਾਮ ਜੀ ਫਿਰ ਵੀ ਸਲਾਹ ਅਸੀਂ ਆਪਦੇ ਕੋਲੋਂ ਜੁੜੀ ਰਿਪੋਰਟ ਭੇਜਾਂਗੇ ਆਪਦੇ ਕੋਲੋਂ ਸਟੈਂਡ ਬਾਈ ਕਰਤਾ ਬੋਲਣਾ ਵੀ ਹਜੇ ਨਹੀਂ ਕਰਦੇ ਚਾਹੇ ਤੇ ਪੋਲੀਟਿਕਲ ਚਾਹੇ ਤੇ ਹੋਵੇ ਫਿਲਹਾਲ ਕੋਈ ਸ਼ਹਿਰ ਨਹੀਂ ਸਾਡੀ ਐਂ ਦੀ ਗੱਲ ਨਹੀਂ ਹੈਗੀ ਜਿਹੜੀ ਵੀ ਹੈਗੀ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਸੀਂ ਕਰਦੇ ਹਾਂ ਤੇ ਹੁਣ ਰੱਦ ਕਰਤਾ ਮੈਚ ਵੀ ਮੈਚ ਰੱਦ ਨਹੀਂ ਬਤੋ ਸਸਪੈਂਡ ਕੀਤਾ ਜੀ ਫਿਰ ਆਜੀ ਤੋਂ ਇਹ ਕਿੰਨੇ ਟਾਈਮ ਤੱਕ ਚਲਾਉਂਗੇ ਫਿਰ ਨਹੀਂ ਚਲਾਉਣਾ ਨਹੀਂ ਹਜੇ ਤਾਂ ਫਿਲਹਾਲ